Punjab Fastline web channel ਵੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ ਹੈ। ਮਾਘੀ ਦੇ ਇਤਿਹਾਸਕ ਦਿਹਾੜੇ ਤੇ ਮੰਡੀ ਰੋੜਾਂ ਵਾਲੀ ਵਿੱਚ ਵੱਖ-ਵੱਖ ਜਥੇਬੰਦੀਆਂ ਵੱਲੋਂ ਲੰਗਰ ਲਗਾਇਆ ਗਿਆ। ਜਥੇਬੰਦੀਆਂ ਦੇ ਆਗੂਆਂ ਵੱਲੋਂ ਜਾਣਕਾਰੀ ਦਿੰਦਿਆਂ ਦੱਸਿਆ ਗਿਆ ਕਿ ਇਹ ਲੰਗਰ ਕਾਫੀ ਸਮੇਂ ਤੋਂ ਲਗਾਇਆ ਜਾ ਰਿਹਾ ਹੈ, ਜਿਸ ਵਿੱਚ ਸੰਗਤਾਂ ਬੜੀ ਸ਼ਰਧਾ ਨਾਲ ਸੇਵਾ ਕਰਦੀਆਂ ਹਨ ਅਤੇ ਉਹਨਾਂ ਸਮਾਜ ਨੂੰ ਮਿਲ ਜੁਲ ਕੇ ਰਹਿਣ ਦੀ ਵੀ ਅਪੀਲ ਕੀਤੀ। ਆਓ ਦੇਖਦੇ ਹਾਂ ਮੌਕੇ ਦੀਆਂ ਤਸਵੀਰਾਂ। ਬਣੇ ਰਹੋ ਵੀਡੀਓ ਦੇ ਐਂਡ ਤੱਕ ਅਤੇ ਇਸ ਤਰ੍ਹਾਂ ਦੀਆਂ ਹੋਰ ਤਾਜ਼ਾ ਤਰੀਨ ਖਬਰਾਂ ਵੇਖਣ ਲਈ ਸਬਸਕ੍ਰਾਈਬ ਕਰੋ ਸਾਡਾ ਚੈਨਲ ਅਤੇ ਬੈਲ ਆਈਕਨ ਪ੍ਰੈਸ ਕਰਨਾ ਨਾ ਭੁੱਲਣਾ, ਤਾਂ ਕਿ ਸਾਡੀ ਹਰ ਨਵੀਂ ਅਪਡੇਟ ਪਹੁੰਚੇ ਸਭ ਤੋਂ ਪਹਿਲਾਂ ਤੁਹਾਡੇ ਕੋਲ। ਹਾਂਜੀ, ਲੰਗਰ ਲਗਾਇਆ ਜਾ ਰਿਹਾ, ਕੀ ਕਰਨਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜੋ ਇਤਿਹਾਸਕ ਦਿਹਾੜਾ ਹੈ, ਵੱਖ-ਵੱਖ ਇਲਾਕਿਆਂ ਵਿੱਚ, ਵੱਖ-ਵੱਖ ਨਗਰਾਂ ਦੇ ਵਿੱਚ, ਉਸੇ ਦੇ ਸੰਬੰਧ ਦੇ ਵਿੱਚ ਸਾਡਾ ਪਿੰਡ ਹਲੀਮ ਵਾਲਾ, ਮੰਡੀ ਰੋੜਾਂ ਵਾਲੀ ਤੇ ਇਲਾਕਾ ਨਿਵਾਸੀ ਸਮੂਹ ਟੈਂਪੂ ਯੂਨੀਅਨ ਅਤੇ ਮਾਰਕੀਟ ਕਮੇਟੀ ਤੇ ਨਗਰ ਨਿਵਾਸੀ ਸਾਰਿਆਂ ਨੇ ਰਲ ਮਿਲ ਕੇ ਅੱਜ ਜੋ ਇਸ ਇਤਿਹਾਸਕ ਦਿਹਾੜੇ ਨੂੰ ਮਨਾਉਂਦੇ ਹੋਏ ਮਾਘੀ ਮੇਲੇ ਦੇ ਸੰਬੰਧ ਦੇ ਵਿੱਚ ਅੱਜ ਜਿਹੜਾ ਗੁਰੂ ਕਾ ਲੰਗਰ ਜਿਹੜਾ ਉਹ ਲਗਾਇਆ ਗਿਆ।
ਬੜਾ ਇਤਿਹਾਸਕ ਦਿਨ ਆ ਮਨਾ ਰਹੇ ਹੋ, ਜਾਣਕਾਰੀ ਚਾਹਾਂਗੇ ਕਦੋਂ ਤੋਂ ਮਨਾ ਰਹੇ ਹੋ?
ਇਹ ਸਰ ਸਾਨੂੰ ਲਗਭਗ 3 ਸਾਲ ਹੋ ਗਏ ਜੀ। 3 ਸਾਲ ਤੋਂ ਲੈ ਕੇ ਲਗਾਤਾਰ ਹੀ ਸਮੂਹ ਸੰਗਤਾਂ ਦਾ, ਸਮੂਹ ਨਗਰ ਨਿਵਾਸੀਆਂ ਦਾ, ਸਾਰਿਆਂ ਦਾ ਰਲ ਮਿਲ ਕੇ ਜਿੰਨੇ ਵੀ ਆ ਵਿਸ਼ੇਸ਼ ਤੌਰ ਤੇ ਸਾਡੇ ਆ ਜਿਹੜੇ ਟੈਂਪੂ ਯੂਨੀਅਨ ਵਾਲੇ ਆ, ਇਹਨਾਂ ਦੇ ਪੂਰਨ ਸਹਿਯੋਗ ਦੇ ਨਾਲ ਅਤੇ ਉਹ ਨਾਲ ਹੀ ਸਾਡੇ ਸਰਦਾਰ ਕਰਨੈਲ ਸਿੰਘ ਜੀ ਗਿੱਲ ਸਾਹਿਬ, ਉਹਨਾਂ ਦਾ ਪਰਿਵਾਰ ਹੈ ਜੋ ਉਹਨਾਂ ਵੱਲੋਂ ਬੜਾ ਵੱਡਾ ਸਹਿਯੋਗ ਮਿਲ ਰਿਹਾ ਹੈ, ਕਿਉਂਕਿ ਜਗ੍ਹਾ ਦੀ ਜਿਹੜੀ ਹੈ ਨਾ ਉਹ ਇੱਥੇ ਸਾਨੂੰ ਜਿੱਥੇ ਵੀ ਅਸੀਂ ਪ੍ਰੋਗਰਾਮ ਇੱਥੇ ਕਰਦੇ ਹਾਂ, ਇੱਥੇ ਬਹੁਤ ਹਰ ਇੱਕ ਸਹੂਲਤ ਹੈ। ਚਾਹੇ ਇੱਥੇ ਕੋਈ ਗੁਰੂ ਗ੍ਰੰਥ ਸਾਹਿਬ ਨੂੰ ਰੱਖਣਾ ਹੋਵੇ, ਉੱਥੇ ਸਾਨੂੰ ਬਹੁਤ ਵੱਡੀ ਸਹੂਲਤ ਹੈ, ਪਾਣੀ ਦੀ ਸੁਵਿਧਾ ਹੈ, ਹਰ ਇੱਕ ਜਿਹੜੀ ਇੱਥੇ ਸੁਵਿਧਾ ਸਾਨੂੰ ਇੱਥੇ ਅਵੇਲੇਬਲ ਮਿਲਦੀ ਹੈ।
ਇਸ ਇਤਿਹਾਸਕ ਦਿਨ ਤੇ ਸੰਗਤਾਂ ਨੂੰ ਸੰਦੇਸ਼ ਕੀ ਦੇਣਾ ਚਾਹੋਗੇ?
ਅਸੀਂ ਸੰਦੇਸ਼ ਇਹੀ ਦੇਣਾ ਚਾਹੁੰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਪੂਰਨ ਸਾਰਿਆਂ ਦੇ ਸਹਿਯੋਗ ਦੇ ਨਾਲ ਅਸੀਂ ਸਹਿਯੋਗ ਮੰਗਾਂਗੇ ਉਹਨਾਂ ਤੋਂ ਕਿ ਸੰਦੇਸ਼ ਇਹੀ ਹੈ ਕਿ ਰਲ ਮਿਲ ਕੇ ਰਹੋ, ਪਿਆਰ ਦੇ ਨਾਲ ਰਹੋ, ਤੇ ਇਹੀ ਸਾਡਾ ਸੰਦੇਸ਼ ਹੈ ਵੀ ਰਲ ਮਿਲ ਕੇ ਪਿਆਰ ਦੇ ਨਾਲ ਮਿਲ ਕੇ ਆਪਣਾ ਜਿਹੜਾ ਇਹ ਜੀਵਨ ਬਸਰ ਕਰੋ। ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ।
ਜਿਹੜਾ ਇਹ ਲੰਗਰ ਲਗਾਇਆ ਜਾ ਰਿਹਾ, ਕਿਸ ਵਾਸਤੇ ਲਗਾਇਆ ਜਾ ਰਿਹਾ?
ਮਾਘੀ ਦੀ ਖੁਸ਼ੀ 'ਚ।
ਇਹ ਕਦੋਂ ਤੋਂ ਲਗਾਇਆ ਜਾ ਰਿਹਾ ਜੀ?
ਇਹਨੂੰ ਹੋ ਗਏ 15-16 ਸਾਲ।
ਤੇ ਜੇ ਸਹਿਯੋਗ ਦੀ ਗੱਲ ਕਰੀਏ ਤਾਂ ਕਿੰਨਾ ਕਿੰਨਾ ਸੰਗਤਾਂ ਦਾ ਸਹਿਯੋਗ ਹੈ?
ਦੁਕਾਨਦਾਰਾਂ ਦਾ, ਸਾਰੇ ਪਿੰਡ ਦਾ ਸਹਿਯੋਗ ਦੇ ਨਾਲ।
ਇਹ ਖੁੱਲਾ ਲੰਗਰ ਚੱਲਦਾ ਜੀ?
ਖੁੱਲਾ ਲੰਗਰ ਜੀ।
ਕਦੋਂ ਤੋਂ ਚੱਲ ਰਿਹਾ ਤੇ ਕਦੋਂ ਤੱਕ ਚੱਲੇਗਾ?
ਇਹਨੂੰ ਹੋ ਗਏ 15-16 ਸਾਲ ਹੋ ਗਏ, ਬਾਕੀ ਗਾਂਹ ਉਤਲੇ ਦੀ ਮਿਹਰ ਹੈ।
ਅੱਜ ਦੀ ਗੱਲ ਕਰੀਏ, ਅੱਜ ਕਦੋਂ ਤੋਂ ਸ਼ੁਰੂ ਹੋਇਆ ਲੰਗਰ ਤੇ ਕਦੋਂ ਤੱਕ ਚੱਲੇਗਾ?
3 ਦਿਨ ਹੋ ਗਏ ਚੱਲਦੇ ਨੂੰ।
ਠੀਕ ਹੈ ਜੀ। ਔਰ ਇਸ ਮਾਘੀ ਦੇ ਤਿਉਹਾਰ ਤੇ ਸੰਗਤਾਂ ਨੂੰ ਕੋਈ ਸੰਦੇਸ਼ ਦੇਣਾ ਚਾਹੋਗੇ?
ਬਸ।
ਹਾਂਜੀ।
ਹਾਂਜੀ, ਅਸੀਂ ਤਾਂ ਇਹ ਕਹਿੰਦੇ ਵੀ ਕੋਈ ਨਸ਼ਾ ਤੋਂ ਦੂਰ ਰਹੋ, ਇਕੱਠੇ ਹੋ ਕੇ ਰਹੋ, ਥਪਾਕ ਬਣਾ ਕੇ ਰੱਖੋ। ਇਹ ਸਹਿਯੋਗ ਲੰਗਰ ਦਾ ਹਰ ਸਾਲ ਇਸੇ ਤਰ੍ਹਾਂ ਹੀ ਦਿਓ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਲੰਗਰ ਲਗਾਇਆ ਜਾ ਰਿਹਾ, ਕੀ ਕਹਿਣਾ ਚਾਹੋਗੇ?
ਇਹ ਵੀਰੇ ਸਾਰੀ ਸਮੂਹ ਸਾਧ ਸੰਗਤ ਦੇ ਕਿਰਪਾ ਨਾਲ, ਸਾਰੇ ਮਤਲਬ ਕਿ ਗੁਰੂ ਸਾਹਿਬਾਨਾਂ ਦੇ ਕਿਰਪਾ ਨਾਲ ਇਹ ਲੰਗਰ ਲਗਾਇਆ ਜਾ ਰਿਹਾ। ਇਹ ਮਾਘੀ ਦਾ ਲੰਗਰ ਮਤਲਬ ਕਿ ਹਰ ਸਾਲ ਲਾਇਆ ਜਾਂਦਾ। ਇਹਨੂੰ ਲੰਗਰ ਲਗਾਉਂਦੇ ਨੂੰ ਅੱਜ ਤੋਂ 15-16 ਸਾਲ ਹੋ ਚੁੱਕੇ ਨੇ। ਸਾਰੇ ਸ਼ਰਧਾ ਭਾਵਨਾ ਨਾਲ, ਸਾਰੀ ਸੰਗਤ ਦੇ ਮੇਲ ਮਿਲਾਪ ਨਾਲ ਇਹ ਲੰਗਰ ਲਾਇਆ ਜਾਂਦਾ।
ਇਸ ਮਾਘੀ ਦੇ ਤਿਉਹਾਰ ਤੇ ਸੰਗਤਾਂ ਨੂੰ ਸੰਦੇਸ਼ ਕੀ ਦੇਣਾ ਚਾਹੋਗੇ?
ਇਹੀ ਸੰਦੇਸ਼ ਹੈ ਜੀ, ਮਿਲ ਵਰਤਨ ਕੇ ਜਿੰਨਾ ਜਿੰਨਾ ਹੋ ਸਕਦਾ ਸਹਿਯੋਗ ਦੇਣ, ਹਰ ਸਾਲ ਆਪਦਾ ਸਹਿਯੋਗ ਦੇਣ ਤੇ ਆਪਦੇ ਦਰਸ਼ਨ ਦੇਣ, ਆ ਕੇ ਇੱਥੇ ਵੱਧ ਤੋਂ ਵੱਧ ਗੁਰੂ ਦੇ ਚਰਨਾਂ ਵਿੱਚ ਆਪਦਾ ਸਹਿਯੋਗ ਦੇਣ। ਬਸ ਇਹੀ ਕਹਿਣਾ ਚਾਹਾਂਗੇ।
ਜੀ, ਠੀਕ ਹੈ।